ਕਿੱਥੇ ਗਈ ਕੱਚੀ ਗੜੀ?
ਜੀ।
ਕਿੱਥੇ ਗਿਆ ਭੱਠਾ ਸਾਹਿਬ?
ਜੀ।
ਕਿੱਥੇ ਗਿਆ ਠੰਡਾ ਬੁਰਜ? ਇਸੇ ਤਰ੍ਹਾਂ ਗੰਗੂ ਦਾ ਘਰ ਵੀ ਆਲਮਾਲ ਹੋਵੇ, ਕਦੇ ਦੱਖਣ ਵੱਲ ਹੋ ਜਾਂਦਾ, ਕਦੇ ਪੱਛਮ ਵੱਲ ਕਹਿੰਦੇ ਨੇ, ਕਦੇ ਪੂਰਬ ਵੱਲ ਕਹਿੰਦੇ ਨੇ, ਕਦੇ ਉੱਤਰ ਵੱਲ ਕਹਿੰਦੇ ਨੇ। ਕਾਰ ਸੇਵਾ ਨੂੰ ਸਰਕਾਰ ਸੇਵਾ, ਕਾਰ ਸੇਵਾ ਨੂੰ ਕਿੱਥੇ ਠੰਡਾ ਬੁਰਜ ਖਤਮ ਕਰਤਾ, ਉੱਥੇ ਗੰਗੂ ਦਾ ਘਰ ਖਤਮ ਕਰ ਦਿੱਤਾ।
ਇਤਿਹਾਸ ਤੱਤ ਮਿਟਾ ਦਿੱਤੇ ਗਏ।
ਬਿਲਕੁਲ ਜੀ। ਸਾਡੀ ਕੌਮ ਨੂੰ, ਜਿਹੜੀ ਸਿੱਖ ਕੌਮ ਹੈ, ਖਾਸ ਕਰਕੇ ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ ਹੈ, ਉਸ ਨੂੰ ਧਿਆਨ ਦੇਣਾ ਚਾਹੀਦਾ ਕਿ ਜਿਹੜੀ ਅਸਲੀਅਤ ਹੈ ਸਿੱਖੀ ਦੇ ਸੋਮਿਆਂ ਦੀ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ। ਮੇਰੇ ਕੋਲ 35 ਸਾਲ ਪਹਿਲਾਂ ਸੇਵਾ ਰਹੀ ਹੈ। ਗੰਗੂ ਦੀ ਨਿਸ਼ਾਨੀ ਕੋਰੜੀ ਥੀ, ਉੱਪਰ ਪ੍ਰਕਾਸ਼ ਕਰਿਆ ਵਾ ਸੀ, ਕੋਈ ਪਲੰਗ ਨਹੀਂ ਤਾਂ ਨਿਸ਼ਾਨੀ ਕੋਈ। ਜਿਹੜਾ ਦਰਬਾਰ ਸਾਹਿਬ ਦਾ ਪ੍ਰਕਾਸ਼ ਹੁਣ ਦਿਖਾਉਂਦੇ ਤੁਹਾਨੂੰ, ਉਹ ਪਿੰਡ ਦੇ ਵਪਾਰੀ ਕੁਲਦੀਪ ਸਿੰਘ ਦੇ ਡੰਗਰਾਂ ਦਾ ਘਰ ਲੈ ਕੇ ਉੱਥੇ ਪ੍ਰਕਾਸ਼ ਕਰਕੇ ਕਹਿੰਦੇ ਆ ਕਿ ਗੰਗੂ ਦਾ ਘਰ ਹੈ, ਗੰਗੂ ਦਾ ਘਰ ਨਹੀਂ ਹੈ। ਕਿਆ ਗੁਰੂ ਗ੍ਰੰਥ ਸਾਹਿਬ ਨੂੰ ਇਸ ਤਰ੍ਹਾਂ ਪ੍ਰਕਾਸ਼ ਕਰਨਾ ਪਸ਼ੂਆਂ ਦੇ ਡੰਗਰਾਂ ਦੇ ਘਰ ਦੇ ਵਿੱਚ, ਸ਼੍ਰੋਮਣੀ ਕਮੇਟੀ ਦੀਆਂ ਅੱਖਾਂ ਮੀਟੀਆਂ ਵੀ ਹੈ? ਉਹਨਾਂ ਨੂੰ ਤੇ ਤਾਂ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ। ਜਿਹੜਾ ਪਲੰਗ ਦਿਖਾਉਂਦੇ ਹੈ, ਉਹ ਮਾਤਾ ਗੁਜਰੀ ਕੌਰ ਜੀ ਦਾ ਪਲੰਗ ਨਹੀਂ ਹੈ, ਨਹੀਂ ਹੈ, ਨਹੀਂ ਹੈ। ਅਸੀਂ ਰਿਕਾਰਡਿੰਗ ਕਰ ਰਹੇ ਹਾਂ, ਤੁਹਾਨੂੰ ਕਰਾ ਰਹੇ ਹਾਂ, ਜਿੱਥੇ ਮਰਜ਼ੀ ਪੁੱਛ ਲਓ। ਸਿਰਫ ਪੈਸਿਆਂ ਦਾ ਸਾਧਨ, ਮਾਇਆ ਦਾ ਸਾਧਨ ਕਰਕੇ ਮੈਂ ਪਲੰਗ ਬਣਾ ਕੇ ਰੱਖਤਾ। ਮਾਤਾ ਜੀ ਦਾ ਪਲੰਗ ਹੈ, ਮਾਤਾ ਜੀ ਦਾ ਪਲੰਗ ਹੈ ਨਹੀਂ। ਮੇਰੇ ਹੁੰਦੀ ਹੈ 35 ਸਾਲ ਮੇਰੇ ਕੋਲ ਸੇਵਾ ਰਹੀ, ਕੋਈ ਪਲੰਗ ਨਹੀਂ ਤਾਂ। ਰੱਤ ਸਾਹਿਬ ਹੈ ਦੇ ਕੋਈ ਕੋਈ ਗੱਲਾ ਲਾਇਆ ਵਾ ਦਿਖਾਓ ਕਿਤੇ। ਕੋਈ ਕਾਰ ਸੇਵਾ ਨੂੰ ਲੰਗਰ ਤੇ ਟੋਕਰਾ ਰੱਖਿਆ ਵਾ ਕੋਈ? ਕੋਈ ਗੁੱਲਕ ਲਾਈ ਵੀ ਹੈ ਕੋਈ ਗੁੱਲ ਕਿਤੇ? ਕੋਈ ਬੋਰਡ ਲੱਗਿਆ ਵਾ ਕਿਸੇ ਦਾ? ਇਹ ਜੇ ਗੁਰਦੁਆਰਾ ਵਿੱਚੋਂ ਇੱਕ ਗੱਲ ਹੈ, ਜੇ ਗੁਰਦੁਆਰੇ ਵਿੱਚ ਗੋਲਕਾਂ ਚੱਕੀ ਜਾਣ, ਕੋਈ ਪ੍ਰਧਾਨ ਨਹੀਂ ਬਣ ਸਕਦਾ। ਅਸੀਂ ਸ਼੍ਰੋਮਣੀ ਕਮੇਟੀ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਗੁਰੂ ਸਾਹਿਬ ਦੇ ਬੇਅਦਬੀਆਂ ਨੂੰ ਰੋਕੋ। ਨਕਲੀ ਜਿਹੜੇ ਮਾਇਆ ਦੇ ਸਾਧਨ ਬਣਾ ਰਹੇ ਸਿੱਖ ਧਰਮ ਨੂੰ ਅੱਗੇ ਰੱਖ ਕੇ, ਉਹ ਗਲਤ ਕੰਮ ਹੈ।
ਵੱਡਾ ਉਪਰਾਲਾ ਵੀ ਹੈ, ਸੰਗਤ ਨੂੰ ਇੱਕ ਬਹੁਤ ਸੋਹਣਾ ਸੁਨੇਹਾ ਵੀ ਦੇ ਰਹੇ ਹੋ ਤੇ ਅਸੀਂ ਜ਼ਰੂਰ ਤੁਹਾਡਾ ਇਹ ਸੁਨੇਹਾ ਸੰਗਤ ਤੱਕ ਪਹੁੰਚਾਵਾਂਗੇ।
ਨਹੀਂ, ਸੰਗਤ ਨੂੰ ਇਹ ਕਹੋ ਕਿ ਜਿਹੜੇ ਜਿਹੜੇ ਪਖੰਡੀ ਬਾਬੇ ਬੈਠੇ ਨਾ, ਬਾਬੇ ਪੁੱਠੀ ਪੱਗ ਬੰਨੀ, ਪੁੱਠੀ ਸਿੱਧੀ, ਚੋਲਾ ਗਿੱਟਿਆਂ ਤਾਈਂ ਪਾਇਆ, ਚਾਰ ਪੰਜ ਪਿੱਛੇ ਰਫਲਾਂ ਵਾਲੇ ਫਿਰਦੇ ਆ, ਉਹਨਾਂ ਬਾਬਿਆਂ ਤੋਂ ਬਚੋ। ਸੰਗਤਾਂ ਤੱਕ ਪਹੁੰਚਾਉਣਾ ਸੰਦੇਸ਼, ਅਸਲੀਅਤ ਤੇ ਲਿਆਓ, ਅਸਲੀਅਤ ਵੱਲ ਆਓ, ਸੱਚਾਈ ਵੱਲ ਆਓ।
ਬਿਲਕੁਲ।
ਮੇਰੀ ਬਣਦੀ ਨਹੀਂ ਕਿਸੇ ਨਾਲ, ਕਦੇ ਵੋਟ ਨਹੀਂ ਪਾਈ, ਨਾ ਪਾਉਣੀ ਹੈ। ਮੈਂ ਤਾਂ ਚੌਕੀਦਾਰ ਹਾਂ, ਅਕਾਲ ਪੁਰਖ ਤੇ ਡਰਦਾ ਇੱਕ, ਅਸੀਂ ਕਿਸੇ ਕੋਲ ਡਰਦੇ ਵੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਜਿਹੜਾ ਗੰਗੂ ਦੀ ਸਹੇੜੀ ਦੇ ਨਾਲ ਹੀ ਇੱਕ ਗੁਰਦੁਆਰਾ ਰੱਥ ਸਾਹਿਬ ਆ, ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਆ? ਸਾਡੇ ਨਾਲ ਮਾਤਾ ਜੀ ਮੌਜੂਦ ਨੇ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਜਿੱਦਾਂ ਕਿ ਗੁਰਦੁਆਰਾ ਸਹੇੜੀ ਦੇ ਇਤਿਹਾਸ ਬਾਰੇ ਸੰਗਤ ਜਾਣਦੀ ਹੈ, ਜਿਹੜਾ ਗੁਰਦੁਆਰਾ ਰੱਥ ਸਾਹਿਬ ਆ, ਇਸ ਦਾ ਇਤਿਹਾਸ ਕੀ ਹੈ?
ਮੇਰਾ ਨਾਮ, ਪਹਿਲੀ ਗੱਲ ਤਾਂ ਮੇਰਾ ਨਾਮ ਬੀਬੀ ਹਰਭਜਨ ਕੌਰ ਨਿਸ਼ਕਾਮ ਹੈ।
ਜੀ।
ਲਗਭਗ ਅਸੀਂ 52 ਸਾਲ ਤੋਂ ਇੱਥੇ ਸੇਵਾ ਕਰਾ ਰਹੇ ਹਾਂ।
ਜੀ।
ਜਿਸ ਸਥਾਨ ਤੇ ਤੁਸੀਂ ਬੈਠੇ ਹੈ, ਇਸ ਸਥਾਨ ਤੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਪੁਲਿਸ ਦੇ ਹਵਾਲੇ ਕੀਤੇ ਸੀ ਗੰਗੂ ਨੇ।
ਜੀ।
ਜਿੱਥੇ ਪਾਪ ਹੈ, ਉੱਥੇ ਪੁੰਨ ਵੀ ਹੈ।
ਜੀ।
ਗੁਰਦੁਆਰਾ ਰੱਥ ਸਾਹਿਬ ਇਹਦਾ ਨਾਂ ਕਿਉਂ ਪਿਆ?
ਜੀ।
ਮਹਾਂਪੁਰਖਾਂ ਦੇ ਨਥਲਪੁਰ ਦੇ ਸੰਤ ਬਾਬਾ ਅਜੀਤ ਸਿੰਘ ਦਾ ਪਰਿਵਾਰ ਉਸ ਸਮੇਂ ਪਹਿਲਾਂ ਪਰਿਵਾਰ ਸੀ, ਉਸ ਕੋਲ ਬੈਲ ਗੱਡੀਆਂ ਵਾਲਾ ਰੱਥ ਸੀ।
ਜੀ।
ਪੁਲਿਸ ਕੋਲ ਲਿਜਾਣ ਦਾ ਸਾਹਿਬਜ਼ਾਦਿਆਂ ਨੂੰ ਕੋਈ ਸਾਧਨ ਨਹੀਂ ਸੀ।
ਜੀ।
ਰਸਤੇ ਜਿਗ ਜੈਗ ਸੀ। ਉਸ ਪਰਿਵਾਰ ਨੇ ਮੋਰਿੰਡੇ ਥਾਣੇ ਕੋਤਵਾਲੀ ਬੱਚੇ ਪਹੁੰਚਾਉਣ ਦੇ ਤੇ ਮਾਤਾ ਗੁਜਰ ਕੌਰ ਦੀ ਸੇਵਾ ਕੀਤੀ ਸੀ, ਰੱਥ ਦੀ ਸੇਵਾ ਨਿਭਾਈ ਸੀ। ਇਸ ਲਈ ਇਸ ਗੁਰਦੁਆਰੇ ਦਾ ਨਾਮ ਗੁਰਦੁਆਰਾ ਰੱਥ ਸਾਹਿਬ ਹੈ।
ਤੇ ਮਾਤਾ ਜੀ, ਵਿੱਚ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਗੰਗੂ ਨੇ ਜਿਹੜੇ ਕੋਤਵਾਲੀ ਵਿੱਚ ਇਤਲਾਹ ਦਿੱਤੀ ਸੀ, ਸ਼ਿਕਾਇਤ ਕੀਤੀ ਸੀ, ਤਾਂ ਉਹਨਾਂ ਨੂੰ ਤਸੀਹੇ ਦੇ ਕੇ ਬੰਨ੍ਹ ਕੇ ਲੈ ਕੇ ਗਏ ਸੀਗੇ ਜੀ। ਕੁਝ ਇਤਿਹਾਸਕਾਰ ਇਹ ਵੀ ਕਹਿੰਦੇ ਨੇ।
ਦੇਖੋ, ਇਤਿਹਾਸਕਾਰ ਆਪਣੀ ਆਪਣੀ ਕਲਮ ਨਾਲ ਆਪ ਆਪ ਲਿਖ, ਕੋਈ ਜੋੜ ਦਿੰਦੇ, ਕੁਝ ਵਧਾ ਦਿੰਦੇ, ਕੋਈ ਘਟਾ ਦਿੰਦੇ।
ਜੀ।
ਅਸਲੀ ਜਿਹੜਾ ਇਤਿਹਾਸ ਹੈ, ਸੂਰਜ ਪ੍ਰਕਾਸ਼ ਤੋਂ ਮਿਲ ਸਕਦਾ।
ਜੀ, ਇਹ ਸੂਰਜ ਪ੍ਰਕਾਸ਼ ਦੇ ਅਧੀਨ ਜਿਸ ਤਰ੍ਹਾਂ ਤੁਸੀਂ ਦੱਸਿਆ ਇਹ,
ਅਸੀਂ ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ।
ਜੀ।
ਵੀ ਅਸੀਂ ਤਾਂ ਖੋਜੀ ਤਾਂ ਹੈ ਨਹੀਂ, ਅਸੀਂ ਤਾਂ ਕਾਰ ਸੇਵਾ ਫ੍ਰੀ ਚੱਲ ਰਹੀ ਹੈ।
ਜੀ। ਜੀ।
ਨਿਸ਼ਕਾਮ ਸੇਵਾ ਕਰਦੇ ਹਾਂ।
ਜੀ।
ਕੋਈ ਤਨਖਾਹ ਨਹੀਂ, ਕੋਈ ਕਿਸੇ ਦੇ ਮੰਗਦੇ ਨਹੀਂ ਪੈਸਾ।
ਜੀ।
ਕੋਈ ਗਜ਼ਾ ਨਹੀਂ ਕਰਦੇ।
ਜੀ।
ਕੋਈ ਬੋਰਡ ਨਹੀਂ ਲਾਇਆ ਵਾ, ਕੋਈ ਪ੍ਰਧਾਨ ਨਹੀਂ ਉਰੇ।
ਜੀ।
ਕੋਈ ਮੈਨੇਜਰ ਨਹੀਂ ਉਰੇ। ਕਰਤਾ ਧਰਤਾ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਜੀ ਆਪ ਹੈ। ਉਹ ਕਿਸੇ ਨੂੰ, ਸੰਗਤ ਨੂੰ ਪ੍ਰੇਰ ਕੇ ਜਿਵੇਂ ਜਿਵੇਂ ਕਿਸੇ ਤੋਂ ਸੇਵਾ ਲੈਣੀ ਹੈ, ਤਿਵੇਂ ਤਿਵੇਂ ਸੇਵਾ ਲੈ ਲੈਂਦੇ।
ਜੀ, ਤੇ ਇਹਦੀ ਜਿਹੜੀ ਸਾਂਭ ਸੰਭਾਲ ਉਹ ਸਾਰੀ ਨਿਸ਼ਕਾਮ ਚੱਲੀ, ਤੁਹਾਡੇ ਅਧੀਨ ਚੱਲ ਰਹੀ ਹੈ?
ਦੇਖੋ, ਅਕਾਲ ਪੁਰਖ ਖੁਦ ਆਪ ਪੰਜ ਪਰਵਾਨ ਪੰਜ ਪ੍ਰਧਾਨ ਹੈ।
ਜੀ।
ਅਸੀਂ ਤਾਂ ਉਹਨਾਂ ਦੇ ਦਰ ਦੇ ਚੌਕੀਦਾਰ ਹੈ।
ਜੀ।
ਪਹਿਰਾ ਦਿੰਦੇ ਹਾਂ।
ਜੀ।
ਚੌਕੀਦਾਰ ਹੈ ਅਸੀਂ, ਹੋਰ ਸਾਡੀ ਕੋਈ ਪਾਵਰ ਨਹੀਂ ਸਾਡੇ ਕੋਲ।
ਜੀ।
ਸਾਡੀ ਕਿਸੇ ਨਾਲ ਬਣਦੀ ਵੀ ਨਹੀਂ।
ਜੀ।
ਨਾ ਇੱਥੇ ਕੋਈ ਸਿਆਸੀ ਸਟੰਟ ਹੋ ਸਕਦਾ ਹੈ।
ਜੀ।
ਸਾਡੀ ਕੌਮ ਨੂੰ, ਜਿਹੜੀ ਸਿੱਖ ਕੌਮ ਹੈ, ਖਾਸ ਕਰਕੇ ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ ਹੈ, ਉਸ ਨੂੰ ਧਿਆਨ ਦੇਣਾ ਚਾਹੀਦਾ ਕਿ ਜਿਹੜੀ ਅਸਲੀਅਤ ਹੈ ਸਿੱਖੀ ਦੇ ਸੋਮਿਆਂ ਦੀ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ।
ਜੀ। ਜੀ। ਜੀ।
ਕਿੱਥੇ ਗਈ ਕੱਚੀ ਗੜੀ?
ਜੀ।
ਕਿੱਥੇ ਗਿਆ ਭੱਠਾ ਸਾਹਿਬ?
ਜੀ।
ਕਿੱਥੇ ਗਿਆ ਠੰਡਾ ਬੁਰਜ?
ਜੀ।
ਇਸੇ ਤਰ੍ਹਾਂ ਗੰਗੂ ਦਾ ਘਰ ਵੀ ਆਲਮਾਲ ਹੋਵੇ, ਕਦੇ ਦੱਖਣ ਵੱਲ ਹੋ ਜਾਂਦਾ, ਕਦੇ ਪੱਛਮ ਵੱਲ ਕਹਿੰਦੇ ਨੇ, ਕਦੇ ਪੂਰਬ ਵੱਲ ਕਹਿੰਦੇ ਨੇ, ਕਦੇ ਉੱਤਰ ਵੱਲ ਕਹਿੰਦੇ ਨੇ। ਮੇਰੇ ਕੋਲ 35 ਸਾਲ ਪਹਿਲਾਂ ਸੇਵਾ ਰਹੀ ਹੈ।
ਜੀ।
ਗੰਗੂ ਦੀ ਨਿਸ਼ਾਨੀ ਕੋਰੜੀ ਥੀ, ਉੱਪਰ ਪ੍ਰਕਾਸ਼ ਕਰਿਆ ਵਾ ਸੀ, ਕੋਈ ਪਲੰਗ ਨਹੀਂ ਤਾਂ ਨਿਸ਼ਾਨੀ ਕੋਈ ਜਿਹੜਾ ਦਰਬਾਰ ਸਾਹਿਬ ਦਾ ਪ੍ਰਕਾਸ਼ ਹੁਣ ਦਿਖਾਉਂਦੇ ਤੁਹਾਨੂੰ, ਉਹ ਪਿੰਡ ਦੇ ਵਪਾਰੀ ਕੁਲਦੀਪ ਸਿੰਘ ਦੇ ਡੰਗਰਾਂ ਦਾ ਘਰ ਲੈ ਕੇ ਉੱਥੇ ਪ੍ਰਕਾਸ਼ ਕਰਕੇ ਕਹਿੰਦੇ ਹੈ ਕਿ ਗੰਗੂ ਦਾ ਘਰ ਹੈ।
ਜੀ। ਜੀ।
ਗੰਗੂ ਦਾ ਘਰ ਨਹੀਂ ਹੈ ਉਹ।
ਜੀ।
ਅਸਲੀਅਤ ਹੈ। ਕਿਆ ਗੁਰੂ ਗ੍ਰੰਥ ਸਾਹਿਬ ਨੂੰ ਇਸ ਤਰ੍ਹਾਂ ਪ੍ਰਕਾਸ਼ ਕਰਨਾ ਪਸ਼ੂਆਂ ਦੇ ਡੰਗਰਾਂ ਦੇ ਘਰ ਦੇ ਵਿੱਚ, ਸ਼੍ਰੋਮਣੀ ਕਮੇਟੀ ਦੀਆਂ ਅੱਖਾਂ ਮੀਟੀਆਂ ਵੀ ਹੈ?
ਜੀ।
ਉਹਨਾਂ ਨੂੰ ਤੇ ਤਾਂ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ। ਜਿਹੜਾ ਪਲੰਗ ਦਿਖਾਉਂਦੇ ਹੈ, ਉਹ ਮਾਤਾ ਗੁਜਰ ਕੌਰ ਜੀ ਦਾ ਪਲੰਗ ਨਹੀਂ ਹੈ, ਨਹੀਂ ਹੈ, ਨਹੀਂ ਹੈ। ਅਸੀਂ ਰਿਕਾਰਡਿੰਗ ਕਰਦੇ ਹਾਂ, ਤੁਹਾਨੂੰ ਕਰਾ ਰਹੇ ਹਾਂ, ਜਿੱਥੇ ਮਰਜ਼ੀ ਪੁੱਛ ਲਓ। ਸਿਰਫ ਪੈਸਿਆਂ ਦਾ ਸਾਧਨ, ਮਾਇਆ ਦਾ ਸਾਧਨ ਕਰਕੇ ਪਲੰਗ ਬਣਾ ਕੇ ਰੱਖਤਾ। ਮਾਤਾ ਜੀ ਦਾ ਪਲੰਗ ਹੈ, ਮਾਤਾ ਜੀ ਦਾ ਪਲੰਗ ਹੈ ਨਹੀਂ। ਮੇਰੇ ਹੁੰਦੀ ਹੈ 35 ਸਾਲ ਮੇਰੇ ਕੋਲ ਸੇਵਾ ਰਹੀ, ਕੋਈ ਪਲੰਗ ਨਹੀਂ ਤਾਂ।
ਜੀ। ਉਦੋਂ ਫਿਰ ਉਹ ਜਿਹੜੀ ਕੋਠੜੀ ਸੀ ਗੰਗੂ ਦੀ, ਜਿਹੜੀ ਉਹ ਕੋਠੜੀ ਸੀ, ਉਹ
ਉਹ ਵੀ ਆਲੂ ਦੀ ਕਾਰ ਸੇਵਾ ਨੂੰ ਸਰਕਾਰ ਸੇਵਾ, ਕਾਰ ਸੇਵਾ ਜਿੱਥੇ ਠੰਡਾ ਬੁਰਜ ਖਤਮ ਕਰਤਾ, ਉੱਥੇ ਗੰਗੂ ਦਾ ਘਰ ਖਤਮ ਕਰ ਦਿੱਤਾ।
ਜੀ। ਇਤਿਹਾਸ ਤੱਥ ਮਿਟਾ ਦਿੱਤੇ ਗਏ।
ਬਿਲਕੁਲ ਜੀ। ਸ਼੍ਰੋਮਣੀ ਕਮੇਟੀ ਨੂੰ ਥੋੜੀ ਜਿਹੀ ਸੂਝ-ਬੂਝ ਕਰਨੀ ਚਾਹੀਦੀ ਹੈ, ਅਸਲੀਅਤ ਵੱਲ ਜਾਣਾ, ਸੱਚਾਈ ਵੱਲ ਜਾਣਾ ਚਾਹੀਦਾ, ਅਸਲੀਅਤ ਵੱਲ ਜਾਣਾ ਚਾਹੀਦਾ। ਅਸੀਂ ਸ਼੍ਰੋਮਣੀ ਕਮੇਟੀ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਗੁਰੂ ਸਾਹਿਬ ਦੇ ਬੇਅਦਬੀਆਂ ਨੂੰ ਰੋਕੋ। ਨਕਲੀ ਜਿਹੜੇ ਮਾਇਆ ਦੇ ਸਾਧਨ ਬਣਾ ਰਹੇ ਸਿੱਖ ਧਰਮ ਨੂੰ ਅੱਗੇ ਰੱਖ ਕੇ, ਉਹ ਗਲਤ ਕੰਮ ਹੈ। ਹੁਣ ਰੱਥ ਸਾਹਿਬ ਹੈ, ਦੇ ਲਓ, ਕੋਈ ਗੱਲਾ ਲਾਇਆ ਵਾ ਦਿਖਾਓ ਕਿਤੇ।
ਹਾਂਜੀ। ਜੀ।
ਕੋਈ ਕਾਰ ਸੇਵਾ ਨੂੰ ਲੰਗਰ ਦਾ ਟੋਕਰਾ ਰੱਖਿਆ ਵਾ ਕੋਈ?
ਜੀ।
ਕੋਈ ਗੁੱਲਕ ਲਾਈ ਵੀ ਹੈ ਕੋਈ ਗੁੱਲ ਕਿਤੇ? ਕੋਈ ਬੋਰਡ ਲੱਗਿਆ ਵਾ ਕਿਸੇ ਦਾ?
ਜੀ।
ਇਹ ਜੇ ਗੁਰਦੁਆਰਿਆਂ ਵਿੱਚੋਂ ਇੱਕ ਗੱਲ ਹੈ, ਜੇ ਗੁਰਦੁਆਰੇ ਵਿੱਚ ਗੋਲਕਾਂ ਚੱਕੀ ਜਾਣ, ਕੋਈ ਪ੍ਰਧਾਨ ਨਹੀਂ ਬਣ ਸਕਦਾ, ਕੋਈ ਨਹੀਂ ਜਾ ਸਕਦਾ ਗੁਰਦੁਆਰੇ ਪ੍ਰਧਾਨੀ।
ਜੀ।
ਪ੍ਰਧਾਨੀਆਂ ਲਈ ਪੱਗਾਂ ਲਾਹਦੀਆਂ, ਦਾੜੀਆਂ ਪੱਟ ਹੁੰਦੀਆਂ, ਕਿਉਂ? ਕਿੱਧਰ ਜਾਂਦੀ ਕੌਮ ਸਾਡੀ?
ਜੀ ਬਿਲਕੁਲ।
ਜਰਾ ਸੋਚੋ, ਤੁਸੀਂ ਜਾਗਰੂਕ ਹੈ, ਤੁਸੀਂ ਸੰਗਤਾਂ ਤੱਕ ਪਹੁੰਚਾਉਣਾ ਸੰਦੇਸ਼, ਅਸਲੀਅਤ ਤੇ ਲਿਆਓ, ਅਸਲੀਅਤ ਵੱਲ ਆਓ, ਸੱਚਾਈ ਵੱਲ ਆਓ।
ਬਿਲਕੁਲ।
ਮੇਰੀ ਬਣਦੀ ਨਹੀਂ ਕਿਸੇ ਨਾਲ, ਕਦੇ ਵੋਟ ਨਹੀਂ ਪਾਈ, ਨਾ ਪਾਉਣੀ ਹੈ। ਮੈਂ ਤਾਂ ਚੌਕੀਦਾਰ ਹਾਂ, ਅਕਾਲ ਪੁਰਖ ਤੇ ਡਰਦਾ ਇੱਕ, ਅਸੀਂ ਕਿਸੇ ਕੋਲ ਡਰਦੇ ਵੀ ਨਹੀਂ, ਨਾ ਡਰਾਉਂਦੇ ਨਾ ਡਰਦੇ।
ਇਹ ਵੀ ਮਾਤਾ ਜੀ, ਤੇ ਮਾਤਾ ਜੀ ਇੱਕ ਇਹ ਵੀ ਗੱਲ ਆ, ਮੇਰਾ ਆਖਰੀ ਸਵਾਲ ਕਿ ਜਦੋਂ ਜਿਹੜਾ ਸਾਰਾ ਕਾਰਗੁਜ਼ਾਰੀ ਤੁਸੀਂ ਕਰਦੇ ਹੋ, ਕੰਮ ਕਰਵਾ ਰਹੇ ਹੋ, ਇਹ ਫਿਰ ਮਾਇਆ ਕਿੱਥੋਂ ਆਉਂਦੀ ਹੈ, ਸਾਰਾ ਖਰਚ ਕਿੱਥੋਂ ਆਉਂਦਾ ਹੈ?
ਸੰਗਤ ਦੇਖੋ, ਅਸੀਂ ਮੰਗੀ ਕਦੇ ਨਹੀਂ।
ਜੀ।
ਸੰਗਤ 1 ਕਰੋੜ ਦਾ 1 ਰੁਪਇਆ, 1 ਕਰੋੜ ਰੁਪਇਆ ਲੈ ਕੇ, ਬਦਨਪੁਰ ਪਿੰਡ ਹੈ
ਜੀ।
ਅਮਰਜੀਤ ਸਿੰਘ ਦਾ ਪਰਿਵਾਰ ਹੈ, 1 ਕਰੋੜ ਦਾ ਸੇਵਾ ਆਰੰਭ ਕਰੀ ਵੀ ਸੰਗਤਾਂ ਦੇਈ ਜਾਂਦੀਆਂ। 10,000 ਸਾਡੀ ਜੇਬ 'ਚ ਹੁਣ ਵੀ ਪਾ ਕੇ ਕੋਈ ਕੋਈ ਪਾ ਜਾਓ, ਕੋਈ ਕਰ ਜੋ ਗੱਲੇ। ਅਸੀਂ ਮਹਾਰਾਜ ਮੇਰੇ ਚੋਂ ਕੋਈ ਚੱਕੋ, ਕੋਈ ਰੱਖੋ, ਆਪੇ ਦੇਣੇ ਵਾਲਾ, ਆਪੇ ਚੱਕ ਚੋਰ ਹੈ, ਆਪੇ ਦੇਣ ਵਾਲਾ। ਕਿਹਨੂੰ ਕਹੀਏ? ਮੰਗਿਆ ਨਹੀਂ ਕਿਸੇ ਕੋਲ। ਅਕਾਲ ਪੁਰਖ ਦੇ ਭਿਖਾਰੀ ਹੈ, ਬੰਦੇ ਦੇ ਭਿਖਾਰੀ ਨਹੀਂ ਆ। ਜੱਗ ਨੂੰ ਦਿੰਦਾ ਹੈ ਦਾਤਾ ਦਾਤਾਰ ਹੈ, ਅਸੀਂ ਉਹਦੇ ਭਿਖਾਰੀ ਹਾਂ, ਬੰਦੇ ਦੇ ਭਿਖਾਰੀ ਨਹੀਂ ਹਾਂ। ਮਾਇਆ ਕੋਈ ਪਤਾ ਨਹੀਂ ਕਿੱਥੋਂ ਆਉਂਦੀ, ਕਿੱਥੋਂ ਨਹੀਂ ਆਉਂਦੀ। ਅਸੀਂ ਤਾਂ ਬਸ ਅੱਗੇ ਦੇ ਸਭ ਤੋਂ ਪਹਿਲਾਂ ਅਸੀਂ ਮਾਇਆ ਲੈਣੀ, ਸਿੱਧੀ ਮਾਇਆ ਲੈਣੀ ਪਸੰਦ ਨਹੀਂ ਕਰਦੇ। ਸਾਨੂੰ ਮਟੀਰੀਅਲ ਲੈ ਕੇ ਦੇਵੇ ਸਾਡੇ ਪਸੰਦ ਦਾ। ਅਸੀਂ ਦੁਕਾਨ ਤੇ ਜਮ੍ਹਾਂ ਕਰਾ ਦਿੰਦੇ ਪੈਸੇ, ਅਸੀਂ ਮਟੀਰੀਅਲ ਚੱਕੂਗੇ, ਤੂੰ ਪੈਸੇ ਦੇ ਦੀ। ਪੈਸੇ ਨੇ ਇਹ ਜਿਹੜੀ ਚੜ੍ਹਤ ਹੈ ਸਾਡੀ ਗੁਰੂ ਗ੍ਰੰਥ ਸਾਹਿਬ ਦੀ, ਤੇ ਪੂਜਾ ਦਾ ਧਾਨ ਹੈ ਕਿਸੇ ਦਾ ਵੀ ਹੈ, ਇਹਨਾਂ ਨੇ ਬੁੱਧੀ ਭ੍ਰਿਸ਼ਟ ਕਰਕੇ ਰੱਖਤੀ ਚੰਗੇ ਭਲਿਆਂ ਨੂੰ।
ਤੇ ਮਾਤਾ ਜੀ, ਜਿਹੜੇ ਇੱਥੇ ਸੇਵਾ ਕਰਦੇ ਨੇ, ਪਾਠੀ ਸਿੰਘ ਸੇਵਾ ਕਰਦੇ ਨੇ, ਗੁਰੂ ਮਹਾਰਾਜ ਦੇ ਵਜ਼ੀਰ ਨੇ, ਉਹ ਕੌਣ ਨੇ?
ਬੀਬੀਆਂ ਭੈਣਾਂ ਰਲ ਮਿਲ ਕੇ, ਭਾਈ ਸਾਹਿਬ ਰਲ ਮਿਲ ਕੇ ਕਰਦੇ ਨੇ, ਫ੍ਰੀ ਕਰਦੇ ਨੇ।
ਜੀ, ਕੋਈ ਕਿਸੇ ਦੀ ਸੇਵਾ ਨਹੀਂ ਲਾਹੀ, ਕਿਸੇ ਨੂੰ ਭੇਟਾ ਨਹੀਂ ਲਾਹੀ?
ਕਿਸੇ ਨੂੰ ਕੋਈ ਭੇਟਾ ਨਹੀਂ, ਕੋਈ ਆਨੰਦ ਕਾਰਜ ਦੀ ਭੇਟਾ ਨਹੀਂ, ਕੋਈ ਸਹਿਜ ਪਾਠ ਦੀ ਭੇਟਾ ਨਹੀਂ, ਕੋਈ ਅਖੰਡ ਪਾਠ ਦੀ ਭੇਟਾ ਨਹੀਂ, ਕੋਈ ਸੁਖਮਨੀ ਸਾਹਿਬ ਦੀ ਭੇਟਾ ਨਹੀਂ। ਹਾਂ, ਗੁਰੂ ਸਾਹਿਬ ਨੂੰ ਕੋਈ ਸਤਿਕਾਰ ਵਜੋਂ ਕੁਝ ਕਰ ਦੇਵੇ, ਕਹਿਣਾ ਨਹੀਂ ਅਸੀਂ।
ਬਹੁਤ ਵੱਡਾ ਉਪਰਾਲਾ ਵੀ ਹੈ, ਸੰਗਤ ਨੂੰ ਇੱਕ ਬਹੁਤ ਸੋਹਣਾ ਸੁਨੇਹਾ ਵੀ ਦੇ ਰਹੇ ਹੋ ਤੇ ਅਸੀਂ ਜ਼ਰੂਰ ਤੁਹਾਡਾ ਇਹ ਸੁਨੇਹਾ ਸੰਗਤ ਤੱਕ ਪਹੁੰਚਾਵਾਂਗੇ।
ਨਹੀਂ, ਸੰਗਤ ਨੂੰ ਇਹ ਕਹੋ ਕਿ ਜਿਹੜੇ ਜਿਹੜੇ ਪਖੰਡੀ ਬਾਬੇ ਬੈਠੇ ਨਾ, ਬਾਬੇ ਪੁੱਠੀ ਪੱਗ ਬੰਨੀ, ਪੁੱਠੀ ਸਿੱਧੀ, ਚੋਲਾ ਗਿੱਟਿਆਂ ਤਾਈਂ ਪਾਇਆ, ਚਾਰ ਪੰਜ ਪਿੱਛੇ ਰਫਲਾਂ ਵਾਲੇ ਫਿਰਦੇ ਆ, ਉਹਨਾਂ ਬਾਬਿਆਂ ਤੋਂ ਬਚੋ।
ਹਾਂ, ਬਿਲਕੁਲ।
ਨਿਸ਼ਕਾਮ ਜਿਹੜੀ ਬਿਲਕੁਲ ਸੇਵਾ, ਤੁਸੀਂ ਅੰਦਰ ਦੇਖੋ ਜਾ ਕੇ, ਮਜ਼ਦੂਰ ਨੂੰ ਮਜ਼ਦੂਰੀ ਦਿੰਦੇ ਆ, ਹਰ ਇੱਕ ਕਾਰੀਗਰ ਨੂੰ ਮਜ਼ਦੂਰੀ ਦਿੰਦੇ ਆ, ਲੇਕਿਨ ਜਿਹੜੀ ਸੰਗਤ ਹੈ ਨਿਸ਼ਕਾਮ ਸੇਵਾ ਕਰਦੀ ਹੈ।
ਤੇ ਬਹੁਤ ਚੰਗਾ ਉਪਰਾਲਾ ਵੀ ਹੈ, ਬਹੁਤ ਚੰਗਾ ਸੰਦੇਸ਼ ਵੀ ਮਾਤਾ ਜੀ ਤੁਸੀਂ ਦਿੱਤਾ।
ਸੰਦੇਸ਼ ਤਾਂ ਕੀ ਕਰੋਗੇ ਤੁਸੀਂ?
ਜੀ।
ਸੱਚ ਬੋਲੋ ਤਾਂ ਸੱਚ ਨੂੰ ਸੁਣਦਾ ਕੋਈ ਨਹੀਂ, ਜੇ ਸੁਣ ਲੈ ਤਾਂ ਮੰਨਦਾ ਕੋਈ ਨਹੀਂ, ਜੇ ਮੰਨਦਾ ਤਾਂ ਅਮਲ ਨਹੀਂ ਕਰਦਾ ਕੋਈ। ਕਿਆ ਕਰੀਏ, ਅੱਧੀ ਜਾਂਦੀ ਬਣੀ ਜਾਂਦੀ।
ਜੀ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ। ਸੋ ਇਹ ਮਾਤਾ ਜੀ ਸੀਗੇ ਤੇ ਇਹ ਮਾਤਾ ਜੀ ਇਸ ਗੁਰਦੁਆਰਾ ਸਾਹਿਬ ਦੀ ਨਿਸ਼ਕਾਮ ਸੇਵਾ ਕਰਦੇ ਨੇ ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਬਹੁਤ ਸੋਹਣੀ ਇਮਾਰਤ ਇਹਨਾਂ ਦੇ ਵੱਲੋਂ ਹੀ ਬਣਾਈ ਗਈ ਆ ਤੇ ਇੱਥੇ ਦਾ ਜਿਹੜਾ ਇਤਿਹਾਸ ਆ ਤੁਸੀਂ ਜਾਣੂ ਕਰ ਚੁੱਕੇ ਹੋ। ਇਸ ਬਾਰੇ ਜ਼ਰੂਰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।